ਫਰੀਦਕੋਟ khabarnama ਤੇ ਸਭ ਦਾ ਸਵਾਗਤ ਹੈ। ਮੈਂ ਹਾਂ ਤੁਹਾਡਾ ਜਗਤਾਰ ਸਿੰਘ। ਜਿਵੇਂ ਕਿ ਅਸੀਂ ਤੁਹਾਨੂੰ ਵੱਖ-ਵੱਖ ਦੇਸ਼ਾਂ ਦੀਆਂ ਜੋ ਵੀਜ਼ਿਆਂ ਸੰਬੰਧੀ ਗਾਈਡਲਾਈਨਸ ਹੁੰਦੀਆਂ, ਉਹ ਆਪਣੇ ਚੈਨਲ ਜ਼ਰੀਏ ਦਿਖਾਉਂਦੇ ਰਹਿੰਦੇ ਹਾਂ। ਇਸ ਵਕਤ ਆਪਾਂ ਗੱਲ ਕਰਾਂਗੇ Australia ਦੀ, ਕਿਉਂਕਿ Australia ਨੂੰ ਕਿਤੇ ਨਾ ਕਿਤੇ ਅੱਜ ਕੱਲ੍ਹ ਸਟੂਡੈਂਟ ਕਾਫੀ ਪਸੰਦ ਕਰ ਰਹੇ ਨੇ। Australia ਆਪਣੀ ਜਿਹੜਾ ਹੈਗਾ ਸੁਨਹਿਰੀ ਭਵਿੱਖ ਬਣਾਉਣਾ ਚਾਹੁੰਦੇ ਨੇ। ਇਹਦੇ ਉੱਪਰ ਆਪਾਂ ਗੱਲਬਾਤ ਕਰਾਂਗੇ। ਸਾਡੇ ਨਾਲ ਸਿਮਰਜੀਤ ਸਿੰਘ ਭੁੱਲਰ ਨੇ। ਭੁੱਲਰ ਸਾਹਿਬ, ਆਪਾਂ ਗੱਲ ਕਰੀਏ Australia ਦੀ, ਪੰਜਾਬੀਆਂ ਦਾ ਫੇਵਰਟ ਰਿਹਾ, ਤੇ ਹੁਣ ਦੀ ਗੱਲ ਕਰੀਏ ਤਾਂ ਹੁਣ ਉਹਦੇ ਵਿੱਚ ਕਿਹੜੇ-ਕਿਹੜੇ ਡਾਕੂਮੈਂਟ, ਕਿਉਂਕਿ ਕਾਫੀ ਪਿੱਛੇ ਜਿਹੇ ਵੇਖਿਆ ਸੀ ਕਿ ਡਾਕੂਮੈਂਟ ਦੇ ਵਿੱਚ ਕਾਫੀ ਸਟੂਡੈਂਟ ਦੀ ਕਮੀਆਂ ਰਹਿ ਜਾਂਦੀਆਂ ਸੀਗੀਆਂ। ਉਹਦੇ ਵਿੱਚ ਹੁਣ ਕੀ ਹੈਗਾ ਤੇ ਕਿਹੜੇ-ਕਿਹੜੇ ਡਾਕੂਮੈਂਟ ਚਾਹੀਦੇ ਨੇ ਤੇ ਕਿੱਦਾਂ ਉਹ ਆਪਣਾ ਜਿਹੜਾ ਹੈਗਾ ਕੈਨੇਡਾ, Australia ਜਿਹੜਾ ਜਾ ਸਕਦੇ ਨੇ?
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਧੰਨਵਾਦ। ਐਫ ਨਿਊਜ਼ ਨੂੰ ਅਸੀਂ welcome ਕਰਦੇ ਹਾਂ ਔਰ ਵੇਖਣ ਵਾਲੇ ਸਾਰੇ ਜਿਹੜੇ ਦੋਸਤ ਦੇਖ ਰਹੇ ਆ, ਉਹਨਾਂ ਦਾ ਵੀ ਬਹੁਤ ਧੰਨਵਾਦ ਆ। Australia ਨਾ ਹਮੇਸ਼ਾ ਹੀ ਜਿਵੇਂ ਆਪਣੇ ਪੰਜਾਬ ਦੀ ਪਹਿਲੀ ਪਸੰਦ ਰਿਹਾ। ਕੈਨੇਡਾ ਜਿਹੜਾ ਹੈਗਾ, ਉਹ ਵੀ ਬੱਚੇ ਜਾਣਾ ਚਾਹੁੰਦੇ ਆ, ਪਰ ਬਹੁਤ ਸਾਰੇ ਬੱਚੇ ਨਾ ਪਿਛਲੇ ਸਮੇਂ ਦੇ ਵਿੱਚ ਜਿਵੇਂ ਕੁਝ ਨੈਗੇਟਿਵ ਨਿਊਜ਼ ਆਈਆਂ ਕੈਨੇਡਾ ਦੀਆਂ, ਉਹਨਾਂ ਨੂੰ ਦੇਖ ਕੇ Australia ਨੂੰ ਪ੍ਰੈਫਰ ਕਰਦੇ ਆ। ਬਹੁਤ ਸਾਰੇ ਬੱਚੇ ਜਿਹੜੇ ਆਰਟਸ ਸਟਰੀਮ ਕਰਕੇ Australia ਨਹੀਂ ਜਾ ਸਕਦੇ, ਕਿਉਂਕਿ ਉਹਨਾਂ ਦੀਆਂ ਜਿਹੜੀਆਂ ਲੈਵਲ 1 ਯੂਨੀਵਰਸਿਟੀਜ਼ ਹੈਗੀਆਂ, ਉਹ ਆਰਟਸ ਸਟਰੀਮ ਨੂੰ ਐਕਸੈਪਟ ਨਹੀਂ ਕਰਦੀਆਂ। ਦੂਜੀ ਜਿਹੜੀ ਪ੍ਰੋਬਲਮ ਉਹ ਇਹ ਆਉਂਦੀ ਆ ਬੱਚਿਆਂ ਨੂੰ ਕਿ ਉਹਨਾਂ ਦੇ ਜਿਹੜੇ ਫਾਈਨੈਂਸ਼ੀਅਲ ਡਾਕੂਮੈਂਟ ਹੈਗੇ ਆ, ਉਹ ਪੂਰੇ ਨਹੀਂ ਹੋ ਪਾਉਂਦੇ। ਫਾਈਨੈਂਸ਼ੀਅਲ ਡਾਕੂਮੈਂਟ ਦੇ ਵਿੱਚ ਨਾ ਬਹੁਤ ਸਾਰੇ ਆਪਣੇ ਜਿਹੜੇ ਐਗਰੀਕਲਚਰ ਨਾਲ ਰਿਲੇਟਡ ਹੁੰਦੇ ਲੋਕ, ਉਹਨਾਂ ਨੇ ਆਪਣੀਆਂ ITR return ਜਿਹੜੀਆਂ ਉਹ ਫਿਲ ਨਹੀਂ ਕੀਤੀਆਂ ਹੁੰਦੀਆਂ, ਜਾਂ ਆਪਣੇ ਜਿਹੜੇ ਹੁਣ ਫੰਡ ਹੈਗੇ ਉਹ 3 ਮਹੀਨੇ ਘੱਟੋ ਘੱਟ ਪੁਰਾਣੇ ਚਾਹੀਦੇ Australia ਦੇ ਵਿੱਚ। ਉਹ ਫੰਡਿੰਗ ਕਿਤੇ ਨਾ ਕਿਤੇ ਬੰਦੇ ਕੋਲੇ ਰੈਡੀ ਨਹੀਂ ਹੁੰਦੀ। ਆਪਾਂ ਇਹ ਅਪੀਲ ਕਰਦੇ ਹਾਂ ਪੇਰੈਂਟਸ ਨੂੰ ਕਿ ਜੇ ਤੁਸੀਂ ਆਪਣੇ ਬੱਚੇ ਨੂੰ Australia ਭੇਜਣਾ ਚਾਹੁੰਦੇ ਹੋ, ਜਿਹੜੇ ਹੁਣ ਬੱਚੇ 24 ਪਾਸ ਆਊਟ ਦੇ ਐਗਜ਼ਾਮ ਦੇ ਰਹੇ ਆ, ਉਹਨਾਂ ਨੂੰ ਇਹਨਾਂ ਸਾਰੀਆਂ ਚੀਜ਼ਾਂ ਦੇ ਵਿੱਚ ਧਿਆਨ ਦੇਣਾ ਸ਼ੁਰੂ ਕਰਨਾ ਪੈਣਾ। ਆਲਰੇਡੀ ਉਹ ਲੇਟ ਆ, ਬਟ ਫਿਰ ਵੀ ਅਜੇ ਇਹ ਜਿਹੜਾ ਬੱਚਾ 24 ਪਾਸ ਆਊਟ ਹੈਗਾ, ਉਹਦੇ ਕੋਲੇ ਤਿੰਨ ਇਨਟੇਕ ਹੁੰਦੇ ਆ। ਸਭ ਤੋਂ ਪਹਿਲਾ ਇਨਟੇਕ ਤਾਂ ਹੈਗਾ ਉਹਦੇ ਕੋਲੇ ਜੁਲਾਈ ਇਨਟੇਕ, ਉਸ ਤੋਂ ਬਾਅਦ ਨਵੰਬਰ, ਉਸ ਤੋਂ ਬਾਅਦ ਫਰਵਰੀ 2025 ਦਾ। ਜੇ ਉਹ ਹੁਣ ਵੀ ਧਿਆਨ ਦੇ ਲੈਣਗੇ ਤਾਂ ਇਹ ਸਾਰੇ ਡਾਕੂਮੈਂਟ ਪੂਰੇ ਕਿਤੇ ਨਾ ਕਿਤੇ ਹੋ ਸਕਦੇ ਆ। ਸਭ ਤੋਂ ਪਹਿਲਾ ਹੈਗਾ ਕਿ ਉਹਨਾਂ ਦੀਆਂ ITR return fill ਕਰਨ, ਕਿਸੇ ਵਧੀਆ CA ਨੂੰ ਮਿਲ ਕੇ, ਵਧੀਆ ਅਕਾਊਂਟੈਂਟ ਨੂੰ ਮਿਲ ਕੇ, ਜਿਹੜਾ ਉਹਨਾਂ ਦੇ ਨੇੜੇ ਹੈਗਾ ਜਾਂ ਜਿਹਦੇ ਤੋਂ ਉਹ ਪਹਿਲਾਂ ਆਲਰੇਡੀ ਕੰਮ ਕਰਾ ਰਹੇ ਆ, ਉਹਨੂੰ ਮਿਲ ਕੇ ਆਪਣੀਆਂ ITR fill ਕਰਨ। ਉਹਨਾਂ ਨੂੰ ਆਪਣਾ ਜਿਹੜਾ ਫੰਡ ਹੈਗਾ ਉਹ, ਕਈ ਵਾਰੀ ਕੀ ਹੁੰਦਾ ਕਿ ਪੇਰੈਂਟਸ ਕਹਿ ਦਿੰਦੇ ਫੰਡ ਤਾਂ ਅਸੀਂ ਦਿਖਾ ਦਾਂਗੇ, ਬਟ ਫੰਡਿੰਗ ਦੇ ਸੋਰਸਿਸ ਨਹੀਂ ਹੁੰਦੇ। ਉਹ ਸੋਰਸਿਸ ਜਿਹੜੇ ਹੈਗੇ ਤੁਹਾਡੇ ਅਕਾਊਂਟੈਂਟ ਨੇ ਰੈਡੀ ਕਰਕੇ ਦੇਣੇ ਆ। ਜੇ ਉਹਦੇ ਨਾਲ ਰਿਲੇਟਡ ਸਾਡੀ ਕਿਤੇ ਲੋੜ ਪੈਂਦੀ, ਅਸੀਂ ਹਮੇਸ਼ਾ ਹਾਜ਼ਰ ਹਾਂ, ਹਨਾ। ਤੇ ਅਕਾਊਂਟੈਂਟ ਨੂੰ ਮਿਲ ਕੇ ਆਪਣੇ ਫਾਈਨੈਂਸ਼ੀਅਲ ਡਾਕੂਮੈਂਟ ਰੈਡੀ ਕਰਨ ਤੇ Australia ਜਾਣਾ ਜਿਹੜਾ ਹੈਗਾ ਉਹ ਔਖਾ ਨਹੀਂ ਹੈਗਾ, ਬਟ ਉਹਦੇ ਵਿੱਚ ਬਹੁਤ ਸਾਰੇ ਜਿਹੜੇ ਡਾਕੂਮੈਂਟ ਦੀ ਜ਼ਰੂਰਤ ਹੈਗੀ ਆ, ਉਹ ਜਾਂ ਤਾਂ ਕਿਸੇ ਵਧੀਆ ਕੰਸਲਟੈਂਟ ਨੂੰ ਮਿਲ ਕੇ ਪੂਰੇ ਹੋ ਸਕਦੇ ਆ ਜਾਂ ਫਿਰ ਆਪਦੇ ਅਕਾਊਂਟੈਂਟ ਨੂੰ ਮਿਲ ਕੇ ਪੂਰੇ ਹੋ ਸਕਦੇ ਆ, ਤੇ ਉਹ ਬੱਚੇ ਜਿਹੜੇ Australia ਦਾ ਡ੍ਰੀਮ ਰੱਖਦੇ, ਉਹ Australia ਜਾ ਸਕਦੇ ਆ।
ਯਾਨੀ ਕਹਿ ਸਕਦੇ ਹਾਂ ਹੁਣ ਜਿਨ੍ਹਾਂ ਨੇ 12ਵੀਂ ਦੇ ਪੇਪਰ ਦੇ ਰਹੇ ਨੇ ਬੱਚੇ, ਕਿਉਂਕਿ ਮੈਨੂੰ ਲੱਗ ਰਿਹਾ ਜਿੱਥੋਂ ਤੱਕ ਜਿਵੇਂ ਹੁਣ ਕੈਨੇਡਾ ਵਿੱਚ ਕਾਫੀ ਅਪਡੇਟ ਹੋ ਚੁੱਕੀਆਂ ਨੇ, ਥੋੜ੍ਹਾ ਜਿਹਾ ਟਫ ਲੱਗ ਰਿਹਾ, ਤੇ ਕਿਤੇ ਨਾ ਕਿਤੇ Australia ਵੱਲ ਬੱਚੇ ਰੁਝਾਨ ਜ਼ਰੂਰ ਕਰਨਗੇ। ਤੇ ਇਹਦੇ ਵਿੱਚ ਹੋਰ ਆਪਾਂ ਆਈਲੈਟਸ ਦੀ ਆਪਾਂ ਕਰੀਏ ਗੱਲ, ਕਿੰਨੇ ਬੈਂਡ ਦੀ ਜ਼ਰੂਰਤ ਹੈਗੀ ਹੈ ਇਹਦੇ ਵਿੱਚ, ਜਿਹਨੇ ਆਈਲੈਟਸ ਕੀਤਾ ਹੋਵੇ ਤੇ ਜਾਂ ਆਪਾਂ ਕਹਿ ਦਈਏ ਵੀ ਸਟੱਡੀ ਦੇ ਵਿੱਚ ਕਿੱਥੋਂ ਤੱਕ ਵਧੀਆ ਪੜ੍ਹਾਈ ਕੀਤੀ ਹੋਵੇ ਵੀ ਜਿਹੜਾ ਉਹਨਾਂ ਨੂੰ ਸੌਖਾ ਰਹੇ ਅੱਗੇ ਜਾ ਕੇ ਕੋਰਸ ਕਰਨਾ ਜਾਂ ਕਿਹੜਾ ਅੱਗੇ ਕੋਰਸ ਲੈਣਾ?
ਦੇਖੋ ਜੀ, ਅੱਜ ਦੀ ਡੇਟ ਦੇ ਵਿੱਚ ਜਿਹੜੇ ਬੱਚੇ ਪਲੱਸ 2 ਪਾਸ ਕਰ ਰਹੇ ਆ ਨਾ, ਉਹਨਾਂ ਨੂੰ ਆਈਲੈਟਸ ਪੀਟੀਈ ਕੋਈ ਮੈਟਰ ਨਹੀਂ ਕਰਦਾ। ਆਈਲੈਟਸ ਪੀਟੀਈ ਮੈਟਰ ਕਰਦਾ ਸੀ ਜਿਹੜੇ ਇਸ ਤੋਂ ਪਹਿਲਾਂ ਬੱਚੇ ਸੀ ਜਾਂ ਪੰਜਾਬ ਬੋਰਡ ਵਾਲੇ ਬੱਚੇ ਸੀ, ਉਹਨਾਂ ਨੂੰ ਕਿਤੇ ਨਾ ਕਿਤੇ ਬਹੁਤ ਲੰਮਾ ਟਾਈਮ ਲੱਗਦਾ ਸੀ ਪੀਟੀਈ ਆਈਲੈਟਸ ਕਰਨਾ। ਹੁਣ ਪੀਟੀਈ ਆਈਲੈਟਸ ਕੋਈ ਉਹਨਾਂ ਲਈ ਮੈਟਰ ਨਹੀਂ ਹੈਗਾ। ਸਿਰਫ ਜਿਹੜੀ ਪਲੱਸ 2 ਵਾਲੇ ਬੱਚੇ ਦੀ ਰਿਕੁਆਇਰਮੈਂਟ ਪੀਟੀਈ ਦੀ ਹੈਗੀ ਆ, ਉਹ 50 ਈਚ ਦੀ ਹੈਗੀ ਆ, ਜਿਹੜੀਆਂ ਯੂਨੀਵਰਸਿਟੀਜ਼ ਦੀ ਰਿਕੁਆਇਰਮੈਂਟ ਆ। ਆਈਲੈਟਸ ਦੇ ਵਿੱਚ 6 ਈਚ ਦੀ ਹੈਗੀ ਆ। ਤਾਂ ਆਲਮੋਸਟ ਜਿਹੜੇ ਬੱਚੇ ਆ ਇਸ ਟਾਈਮ ਉਹ ਪੀਟੀਈ ਨੂੰ ਪ੍ਰੈਫਰ ਕਰ ਰਹੇ ਆ, ਕਿਉਂਕਿ ਪੀਟੀਈ ਜਿਹੜਾ ਹੈਗਾ ਉਹ ਆਈਲੈਟਸ ਤੱਕ ਕੈਨੇਡਾ, Australia ਦੋਨੋਂ ਜਗ੍ਹਾ ਹੀ ਪ੍ਰੋਪਰ ਚੱਲ ਰਿਹਾ। ਤਾਂ ਪੀਟੀਈ ਦੇ 50 ਸਕੋਰ ਲੈਣੇ ਉਹਨਾਂ ਲਈ ਕੋਈ ਵੱਡੀ ਗੱਲ ਨਹੀਂ ਹੈਗੀ। ਕੋਰਸ ਜਿਹੜਾ ਤੁਸੀਂ ਪੁੱਛਿਆ ਵੀ ਕੋਰਸ ਕਿਹੜਾ ਲੈਣਾ ਚਾਹੀਦਾ, ਕੋਰਸ ਮਿਲਣਾ ਤੁਹਾਨੂੰ ਤੁਹਾਡੀ ਸਟਰੀਮ ਦੇ ਅਕੋਰਡਿੰਗ। ਜੇ ਤੁਸੀਂ ਕਮਰਸ ਕੀਤੀ ਹੈ, ਬਿਜ਼ਨਸ ਅਕਾਊਂਟ ਨਾਲ ਰਿਲੇਟਡ ਮਿਲਣਾ। ਜੇ ਤੁਸੀਂ ਨਾਨ ਮੈਡੀਕਲ ਆ ਤਾਂ IT ਨਾਲ ਰਿਲੇਟਡ ਜਿਹੜੇ ਤੁਹਾਨੂੰ ਮਿਲਣੇ ਅੱਗੇ ਕੋਰਸ, ਮੈਡੀਕਲ ਆ ਤਾਂ ਮੈਡੀਕਲ ਨਾਲ ਰਿਲੇਟਡ ਮਿਲਣੇ ਆ। ਕੋਰਸ ਦਾ ਕੋਈ ਇਸ਼ੂ ਨਹੀਂ ਹੈਗਾ, ਉਹ ਸਟਰੀਮ ਨਾਲ ਰਿਲੇਟਡ ਮਿਲਣਾ। ਤੇ ਆਈਲੈਟਸ ਪੀਟੀਈ ਦਾ ਜਿਹੜਾ ਹੈਗਾ ਸਕੋਰ, ਉਹ ਬੜਾ ਈਜ਼ੀਲੀ ਬੱਚੇ ਅੱਜ ਕੱਲ੍ਹ ਕਰ ਜਾਂਦੇ ਆ। ਪ੍ਰੋਬਲਮ ਸਿਰਫ ਫਾਈਨੈਂਸ਼ੀਅਲ ਡਾਕੂਮੈਂਟ ਦੀ ਆ।
ਆਪਾਂ ਫਾਈਨੈਂਸ਼ੀਅਲ ਦੀ ਗੱਲ ਕਰੀਏ, ਜਿਵੇਂ ਕਿ ਹੁਣ ਵੇਖਿਆ ਜਾਂਦਾ ਕਿ ਕਈ ਬੈਂਕਸ ਵਗੈਰਾ ਦੇ ਦਿੰਦੇ ਨੇ, ਸਟੱਡੀ ਲੋਨ ਵਗੈਰਾ ਦੇ ਦਿੰਦੇ ਨੇ, ਕਿ ਉਹ ਇਹਦੇ ਵਿੱਚ ਕਾਰਗਰ ਸਿੱਧ ਹੋਊਗਾ ਜੇਕਰ Australia ਦਾ ਕਰਨਾ ਚਾਹੁੰਦੇ ਨੇ? ਕਿਉਂਕਿ ਕਈ ਵਾਰ ਕਿਸੇ ਕੋਲ ਇੰਨਾ ਫੰਡ ਨਹੀਂ ਹੁੰਦਾ ਗਾ, ਉਹ ਬੈਂਕ ਤੋਂ ਲੋਨ ਲੈ ਕੇ, ਸਟੱਡੀ ਲੋਨ ਲੈ ਕੇ ਅਪਲਾਈ ਕਰਦੇ ਨੇ, ਉਹ ਚੀਜ਼ ਦੇ ਵਿੱਚ ਕਾਰਗਰ ਸਿੱਧ ਹੋ ਸਕਦਾ ਹੈ?
ਬਿਲਕੁਲ 100% ਹੋ ਸਕਦਾ, ਬਟ ਬੈਂਕ ਜਿਹੜਾ ਲੋਨ ਦਿੰਦੀ ਹੈ ਨਾ, ਉਹ ਵੀ ਤੁਹਾਡੇ ਫਾਈਨੈਂਸ਼ੀਅਲ ਡਾਕੂਮੈਂਟ ਤੇ ਦਿੰਦੀ ਆ। ਉਹ ਵੀ ਤੁਹਾਡੀਆਂ ਆਈਟੀਆਰ ਜੇ ਹੋਣਗੀਆਂ, ਜਿਹੜਾ ਤਾਂ ਗਵਰਨਮੈਂਟ EMPLOYEE ਆ, ਉਹਨੂੰ ਤਾਂ ਵੈਸੇ ਵੀ ਕੋਈ ਪ੍ਰੋਬਲਮ ਨਹੀਂ ਹੈਗੀ। ਉਹਦੀਆਂ ਆਈਟੀਆਰ ਵੀ ਹੁੰਦੀਆਂ, ਉਹਦੇ ਕੋਲੇ ਫੰਡਿੰਗ ਦੇ ਵੀ ਕੁਝ ਸੋਰਸਿਸ ਹੁੰਦੇ ਆ, ਉਹਨੂੰ ਬੈਂਕ ਵੀ ਲੋਨ ਦੇ ਦਿੰਦੀ ਆ। ਬਟ ਜਿਹੜਾ ਕੋਈ ਜਾਂ ਤਾਂ ਜਿਹੜਾ ਕੋਈ ਛੋਟਾ ਬਿਜ਼ਨਸਮੈਨ ਆ ਜਾਂ ਜਿਹੜਾ ਐਗਰੀਕਲਚਰ ਵਾਲਾ ਬੰਦਾ ਹੈਗਾ, ਐਗਰੀਕਲਚਰ ਦੇ ਵਿੱਚ ਇਹ ਨਹੀਂ ਹੈਗਾ। ਐਗਰੀਕਲਚਰ ਦੇ ਵਿੱਚ ਤਾਂ ਅਸੀਂ ਇਹ ਦੇਖਿਆ ਵੀ ਕਈ ਵਾਰੀ 4 ਕਿੱਲਿਆਂ ਵਾਲੇ ਵੀ ਆਪਣੇ ਫਾਈਨੈਂਸ਼ੀਅਲ ਡਾਕੂਮੈਂਟ ਰੈਡੀ ਕਰਕੇ ਰੱਖੀ ਬੈਠੇ ਹੁੰਦੇ ਆ। ਕਈ ਵਾਰੀ 40 ਕਿੱਲਿਆਂ ਵਾਲੇ ਕੋਲੇ ਵੀ ਫਾਈਨੈਂਸ਼ੀਅਲ ਡਾਕੂਮੈਂਟ, ਉਹਦੇ ਕੋਲ ਜੇ ਫਾਰਮ ਹੀ ਨਹੀਂ ਹੁੰਦੇ, ਉਹਨੇ ਆਪਣੇ ਜੇ ਫਾਰਮ ਹੀ ਨਹੀਂ ਲਏ ਹੁੰਦੇ। ਮਤਲਬ ਫਾਈਨੈਂਸ਼ੀਅਲ ਡਾਕੂਮੈਂਟ ਕੋਈ ਬਹੁਤ ਵੱਡਾ ਇਸ਼ੂ ਨਹੀਂ ਹੈਗਾ ਕਿ ਜਿਹਦਾ ਕੋਈ ਹੱਲ ਨਹੀਂ ਹੈਗਾ, ਉਹਦੇ ਸਾਰੇ ਹੱਲ ਹੈਗੇ ਆ। ਬਟ ਉਹਦੇ ਲਈ ਕੀ ਹੁੰਦਾ ਕਿ ਕਈ ਵਾਰੀ ਪੇਰੈਂਟਸ ਪਹਿਲਾਂ ਬੱਚੇ ਦੀ ਪੜ੍ਹਾਈ ਤੇ ਜ਼ੋਰ ਲਾਈ ਰੱਖਦੇ, ਉਸ ਤੋਂ ਬਾਅਦ ਪੀਟੀਈ ਆਈਲੈਟਸ ਦੇ ਪਿੱਛੇ ਰਹਿੰਦੇ ਆ। ਉਹਨਾਂ ਨੂੰ ਇਹ ਲੱਗਦਾ ਵੀ Australia ਦਾ ਵੀਜ਼ਾ ਤਾਂ ਸ਼ਾਇਦ ਜਾਂਦਿਆਂ ਹੀ ਲੱਗ ਜਾਣਾ। ਬਟ ਇਹ ਜਿਹੜੀ ਤਿਆਰੀ ਹੈਗੀ ਆ, ਇਹ ਜਦੋਂ ਤੱਕ ਪਲੱਸ 2 ਦੇ ਸਰਟੀਫਿਕੇਟ ਉਹਨਾਂ ਦੇ ਹੱਥ 'ਚ ਆਉਣਗੇ, ਇਹ ਤਿਆਰੀ ਅੱਜ ਤੋਂ ਹੀ ਉਹਨਾਂ ਨੂੰ ਕਰਨੀ ਪੈਣੀ ਆ।
ਜਾਣੀ ਕਹਿ ਸਕਦੇ ਵੀ ਉਹਨਾਂ ਕੋਲੇ ਹਜੇ ਸਮਾਂ ਪਿਆ, ਜਾਂ ਜਿਵੇਂ IT return ਭਰਨੀ ਹੈਗੀ ਆ, ਫੰਡ ਦਾ ਕਰਨਾ ਅਰੇਂਜਮੈਂਟ, ਜਾਂ ਹੋਰ ਵੀ ਜੇ ਜਾਣੀ ਕਿ ਉਹ ਹੁਣੇ ਹੁਣੇ ਤੋਂ ਕਰਨ ਲੱਗ ਜਾਣ ਤੇ ਉਹਨਾਂ ਨੂੰ ਥੋੜਾ ਸੌਖਾ ਹੋਊਗਾ।
ਬਿਲਕੁਲ ਜੀ, ਬਿਲਕੁਲ। ਇਹ ਤਿਆਰੀ ਅਸੀਂ ਨਾ ਅੱਜ ਤੋਂ ਮੈਨੂੰ ਲੱਗਦਾ 2-3 ਮਹੀਨੇ ਪਹਿਲਾਂ ਵੀ ਇਹ ਵੀਡੀਓ ਪਾਤੀ ਸੀਗੀ, ਹਨਾ, ਵੀ ਤਿਆਰੀ ਤੁਹਾਨੂੰ ਉਦੋਂ ਹੀ ਕਰਨੀ ਚਾਹੀਦੀ ਹੈ। ਬਟ ਉਹ ਪਹਿਲਾ ਮੌਕਾ ਸੀਗਾ ਵੀਡੀਓ ਦਾ, ਇਹ ਦੂਜਾ ਮੌਕਾ। ਜੇ ਤੁਸੀਂ ਆਪਣੇ ਬੱਚੇ ਨੂੰ Australia ਤਿੰਨ ਜਿਹੜੇ ਆਉਣ ਵਾਲੇ ਇਨਟੇਕ ਆ ਉਹਨਾਂ ਦੇ ਵਿੱਚ ਭੇਜਣਾ ਚਾਹੁੰਦੇ ਹੋ, ਤਾਂ ਇਹ ਜਿਹੜਾ ਤੁਹਾਡੇ ਕੋਲੇ ਮੌਕਾ ਹੈਗਾ ਸਹੀ, ਤੁਸੀਂ ਆਪਣੇ ਫਾਈਨੈਂਸ਼ੀਅਲ ਡਾਕੂਮੈਂਟ ਤੇ ਕੰਮ ਕਰਨਾ ਸ਼ੁਰੂ ਕਰ ਦਿਓ, ਤੁਹਾਡੇ ਬੱਚੇ 100% Australia ਚਲੇ ਜਾਣਗੇ।
ਵੀਜ਼ਾ ਵੇਵ ਵੱਲੋਂ ਕੀ ਮਦਦ ਕੀਤੀ ਜਾਵੇਗੀ ਜੇਕਰ ਤੁਹਾਨੂੰ ਆਪਣੀ ਕੋਈ ਵੀਡੀਓ ਦੇਖ ਕੇ ਜਾਂ Australia ਨੂੰ ਲੈ ਕੇ, ਕਿਉਂਕਿ ਤੁਹਾਡੇ ਕੋਲ ਜੇ ਕੋਈ ਬੱਚਾ ਆਉਂਦਾ ਤਾਂ?
Visa Waves ਵੱਲੋਂ ਦੇਖੋ ਹਰ ਤਰ੍ਹਾਂ ਦੀ ਜਿਹੜੀ ਸਹਾਇਤਾ ਹੈਗੀ ਆ, ਬਣਦੀ ਸਹਾਇਤਾ ਉਹ ਦਿੱਤੀ ਜਾਊਗੀ ਤੇ ਤੁਹਾਨੂੰ ਸਹੀ ਤਰੀਕੇ ਨਾਲ ਗਾਈਡ ਕਰ ਦਿੱਤਾ ਜਾਊਗਾ ਵੀ ਇਹ ਫਾਈਨੈਂਸ਼ੀਅਲ ਡਾਕੂਮੈਂਟ ਕਿਸ ਤਰੀਕੇ ਨਾਲ ਤਿਆਰ ਹੋਣਗੇ। ਉਹਨਾਂ ਦੇ ਹੀ ਕੋਈ ਵਧੀਆ ਜਿਹੜੇ ਅਕਾਊਂਟੈਂਟ ਹੈਗੇ ਆ, ਉਹਨਾਂ ਤੱਕ ਮਤਲਬ ਉਹਨਾਂ ਨੂੰ ਪਹੁੰਚਾਇਆ ਜਾਊਗਾ ਔਰ ਉਹਨਾਂ ਦੇ ਜਿਹੜੇ ਹੈਗੇ ਵਧੀਆ ਜਿਹੜੇ ਤਰੀਕੇ ਨਾਲ ਉਹਨਾਂ ਦੇ ਫਾਈਨੈਂਸ਼ੀਅਲ ਡਾਕੂਮੈਂਟ ਰੈਡੀ ਹੋ ਸਕਣ, ਉਹਦੇ ਵਿੱਚ ਫੁੱਲ ਸਪੋਰਟ ਕੀਤੀ ਜਾਊਗੀ।
ਸਿਮਰ ਜੀ, ਇੱਕ ਵੇਖਿਆ ਗਿਆ ਹੁਣ ਜਦੋਂ ਤੋਂ ਪੀਟੀਈ ਆਈ ਹੈ, ਆਈਲੈਟਸ ਥੋੜਾ ਜਿਹਾ ਸਟੂਡੈਂਟ ਅੱਗੇ ਨਾਲੋਂ ਘੱਟ ਕਰ ਰਹੇ ਨੇ, ਇਹਦਾ ਬੜਾ ਰੁਝਾਨ ਵੱਧ ਗਿਆ। ਤੇ ਕੀ ਕਾਰਨ ਹੋ ਰਿਹਾ ਗਿਆ ਵੀ ਹੁਣ ਰੁਝਾਨ ਵੱਧ ਰਿਹਾ ਹੈਗਾ ਇਸ ਚੀਜ਼ ਨੂੰ ਲੈ ਕੇ, ਕਿ ਹੁਣ ਹਰ ਇੱਕ ਦੇਸ਼ ਵਿੱਚ ਇਹਦਾ ਫਾਇਦਾ ਮਿਲੇਗਾ, ਤੇ ਕੀ ਕਾਰਨ ਹੈ, ਕਾਹਤੋਂ ਰੁਝਾਨ ਇੰਨਾ ਵੱਧ ਗਿਆ ਇਹਦਾ?
ਦੇਖੋ ਜੀ, ਪੀਅਰਸਨ ਟੈਸਟ ਆਫ ਇੰਗਲਿਸ਼ ਨਾ ਜਦੋਂ ਸਟਾਰਟ ਹੋਇਆ ਸੀਗਾ, ਸ਼ਾਇਦ ਲੋਕਾਂ ਨੂੰ ਲੱਗਦਾ ਸੀ ਕਿ ਆਈਲੈਟਸ ਹੀ ਇੱਕ ਟੈਸਟ ਹੈਗਾ ਜਿਹੜਾ ਬਾਹਰ ਜਾਣ ਲਈ ਹੈਗਾ, ਪੀਟੀਈ ਸ਼ਾਇਦ ਕੋਈ ਇਦਾਂ ਦਾ ਟੈਸਟ ਆਇਆ ਜਿਹਦੀ ਕੋਈ ਵੈਲਿਊ ਹੈ ਨਹੀਂ ਗੀ। ਬਟ ਅਸੀਂ ਪਹਿਲੇ ਦਿਨ ਤੋਂ ਹੀ ਸਮਝ ਗਏ ਸੀ ਪੀਅਰਸਨ ਟੈਸਟ ਆਫ ਇੰਗਲਿਸ਼ ਨੂੰ। ਜਦੋਂ ਸਟਾਰਟ ਹੋਇਆ ਸੀਗਾ, ਉਦੋਂ ਤੋਂ ਹੀ ਅਸੀਂ Pearson test of English PTE ਕਰਾ ਰਹੇ ਹਾਂ। ਪੀਟੀਈ ਨੇ ਹੌਲੀ ਹੌਲੀ ਜਿਹੜਾ ਆਪਣੀ ਜਿਹੜੀ ਹੈਗੀ ਆ ਵੈਲਿਊ ਇੰਨੀ ਕੁ ਵਧਾ ਲਈ ਹੈ, ਅੱਜ ਦੀ ਡੇਟ ਦੇ ਵਿੱਚ ਹਰ ਬੱਚਾ ਪੀਟੀਈ ਹੀ ਕਰਨਾ ਚਾਹੁੰਦਾ। ਪੀਟੀਈ ਕਰਨ ਦਾ ਰੀਜ਼ਨ ਇਹ ਆ ਵੀ ਕੈਨੇਡਾ ਦੇ ਵਿੱਚ ਐਸਡੀਐਸ ਦੇ ਵਿੱਚ ਪੀਟੀਈ ਚੱਲਦਾ, ਕੈਨੇਡਾ ਦੇ ਵਰਕ ਪਰਮਿਟ ਲਈ ਉਹਨਾਂ ਨੇ ਕੋਰ ਪੀਟੀਈ ਕੱਢਤੀ, ਇਹ ਸਭ ਤੋਂ ਵੱਡੇ ਬੈਨੀਫਿਟ ਹੋ ਗਏ। ਯੂਕੇ ਨੇ ਆਪਣਾ ਅਕੈਡਮਿਕ ਪੀਟੀਈ ਨਾਲ ਸਟੂਡੈਂਟ ਵੀਜ਼ਾ ਬਹੁਤ ਵਧੀਆ ਦਿੱਤਾ, ਯੂਕੇ ਵੀਆਈ ਪੀਟੀਈ ਨਾਲ ਸਟੂਡੈਂਟ ਵੀਜ਼ਾ ਪਲੱਸ ਆਪਣਾ ਜਿਹੜਾ ਹੈਗਾ ਵਰਕ ਪਰਮਿਟ, ਜਿਹੜੇ ਸਕਿਲਡ ਵੀਜ਼ੇ ਤੇ ਬਹੁਤ ਲੋਕ ਗਏ, ਉਹਦੇ ਦਿੱਤੇ। ਉਸ ਤੋਂ ਬਾਅਦ Australia ਦੇ ਵਿੱਚ ਤਾਂ ਇਹ ਜਿਹੜਾ ਹੈਗਾ ਇਦਾਂ ਦਾ ਟੈਸਟ ਆ, ਸ਼ੁਰੂ ਤੋਂ ਹੀ ਡੇ 1 ਤੋਂ ਹੀ ਜਦੋਂ ਇਹ ਸਟਾਰਟ ਹੋਇਆ, ਇਹ ਪੀਆਰ ਪਲੱਸ ਅਕੈਡਮਿਕ ਸਟੱਡੀ ਵੀਜ਼ੇ ਲਈ ਪਹਿਲੇ ਦਿਨ ਤੋਂ ਹੀ ਅਪਰੂਵ ਸੀਗਾ। ਤੇ ਅੱਜ ਵੀ ਜਿਹੜੇ ਬੱਚੇ ਹੈਗੇ ਆ, ਉਹਨਾਂ ਦੀ ਪਹਿਲੀ ਪਸੰਦ ਬਣਨ ਦਾ ਰੀਜ਼ਨ ਇਹੀ ਆ ਕਿ ਹਰ ਕੰਟਰੀ ਦੇ ਵਿੱਚ ਆਈਲੈਟਸ ਨਾਲੋਂ ਵੀ ਕਿਤੇ ਨਾ ਕਿਤੇ ਵੱਧ ਪ੍ਰੈਫਰ ਕੀਤਾ ਜਾ ਰਿਹਾ। ਸਕਸੈਸ ਰੇਟ ਦੇ ਵਿੱਚ, ਹਰ ਤਰ੍ਹਾਂ ਦੇ ਵਿੱਚ ਬੈਨੀਫਿਟ ਤਾਂ ਹੈਗਾ ਹੀ ਆ। ਦੂਜੀ ਸਭ ਤੋਂ ਵੱਡੀ ਗੱਲ ਇਹ ਹੈਗੀ ਆ ਕਿ ਇਹਦਾ ਜਿਹੜਾ ਸੀਬੀਐਸਈ ਬੋਰਡ ਬੱਚਾ ਹੈਗਾ, ਉਹ ਸਿਰਫ ਜੇ 15 ਦਿਨ ਵੀ ਲਾ ਲੇ ਨਾ, 15 ਦਿਨਾਂ ਦੇ ਵਿੱਚ ਵੀ ਜਿਹੜੀ ਸਾਡੇ ਤੁਸੀਂ ਇੰਸਟਾ ਤੇ ਦੇਖੋਗੇ ਰਿਕੁਆਇਰਮੈਂਟਾਂ ਪੂਰੀਆਂ ਕਰਦੇ ਬੱਚੇ, ਮਤਲਬ 15 ਦਿਨ ਦੇ ਵਿੱਚ ਵਿੱਚ ਹੀ ਆਪਣੀ ਰਿਕੁਆਇਰਮੈਂਟ ਤੋਂ ਵੱਧ ਸਕੋਰ ਲੈ ਜਾਂਦਾ ਤੇ ਸੇਮ ਡੇ ਰਿਜ਼ਲਟ ਆ ਜਾਂਦਾ ਬੱਚੇ ਦਾ। ਫਿਰ ਬੱਚਾ ਕਿਉਂ ਆਈਲੈਟਸ ਕਰੂਗਾ? ਕਿ ਜਿਹਨੂੰ ਕਿਤੇ ਨਾ ਕਿਤੇ ਤਿਆਰੀ ਵੀ ਜ਼ਿਆਦਾ ਕਰਨੀ ਪੈਂਦੀ ਆ, ਐਗਜ਼ਾਮ ਤੇ ਵੀ ਕਈ ਵਾਰੀ ਟਾਈਮ ਲੱਗ ਜਾਂਦਾ, ਫਿਰ ਰਿਜ਼ਲਟ ਲਈ ਵੀ 12-13 ਦਿਨ ਵੇਟ ਕਰਨੀ ਪੈਂਦੀ ਆ, ਫਿਰ ਟੀਆਰਐਫ ਦੀ ਕਿਤੇ ਨਾ ਕਿਤੇ ਸਮੱਸਿਆ ਹੁੰਦੀ ਸੀਗੀ। ਇਹ ਸਾਰੀਆਂ ਸਮੱਸਿਆ ਕਰਕੇ ਪੀਅਰਸਨ ਦਾ ਜਿਹੜਾ ਆਨਲਾਈਨ ਹੀ ਰਿਜ਼ਲਟ ਆ, ਆਨਲਾਈਨ ਟੀਆਰਐਫ ਡਾਊਨਲੋਡ ਕਰੋ, ਤੁਸੀਂ ਐਗਜ਼ਾਮ ਦੇਣ ਤੋਂ ਨੈਕਸਟ ਡੇ ਹੀ ਆਪਣੀ ਫਾਈਲ ਦਾ ਪ੍ਰੋਸੈਸ ਕਰਾ ਸਕਦੇ ਪੀਟੀਈ ਨਾਲ। ਨੈਕਸਟ ਡੇ ਹੀ ਤੁਹਾਡਾ ਜਿਹੜਾ ਕਿਤੋਂ ਵੀ ਤੁਸੀਂ ਪ੍ਰੋਸੈਸ ਚਲਾਉਣਾ ਆਪਣਾ ਕਿਸੇ ਵੀ ਕੰਟਰੀ ਦਾ, ਉਹ ਨੈਕਸਟ ਡੇ ਹੀ ਪ੍ਰੋਸੈਸ ਕੰਟੀਨਿਊ ਹੋ ਜਾਂਦਾ। ਤੇ ਇਸ ਕਰਕੇ ਹੁਣ ਅੱਜ ਦੀ ਡੇਟ ਦੇ ਵਿੱਚ ਪਹਿਲੀ ਪਸੰਦ ਜਿਹੜੀ ਆ, ਇਹ ਹੈਗੀ ਆ ਪੀਟੀਈ ਲੋਕਾਂ ਦੀ। ਕਿਤੇ ਨਾ ਕਿਤੇ ਕਈ ਕਈ ਬੱਚੇ ਕਹਿੰਦੇ ਵੀ ਅਸੀਂ ਜਾਣਾ ਹੀ Australia, ਉਹਨੂੰ ਜੋ ਮਰਜ਼ੀ ਕਹਿ ਦਿਓ, ਉਹਨੇ ਕੈਨੇਡਾ ਨਹੀਂ ਜਾਣਾ। ਬਟ ਸਾਡਾ ਕੰਮ ਹੈਗਾ ਕਿ ਜੈਨੂਅਨ ਐਡਵਾਈਸ ਦੇਣਾ ਔਰ ਦੋਨਾਂ ਕੰਟਰੀਆਂ ਦੇ ਅਲੱਗ-ਅਲੱਗ ਬੈਨੀਫਿਟ ਆ, ਉਹ ਡਿਪੈਂਡ ਕਰਦਾ ਕਲਾਇੰਟ ਤੇ ਕਿ ਉਹ ਕਿਹੜੀ ਕੰਟਰੀ ਨੂੰ ਪ੍ਰੈਫਰ ਕਰਦਾ।
ਧੰਨਵਾਦ ਸਿਮਰ ਜੀ, ਪੂਰੀ ਜਾਣਕਾਰੀ ਸਾਂਝੀ ਕਰਨ ਲਈ।
ਸਤਿ ਸ਼੍ਰੀ ਅਕਾਲ ਜੀ।
ਸੋ ਇਹ ਸਨ ਸਿਮਰਜੀਤ ਸਿੰਘ ਭੁੱਲਰ ਵੀਜ਼ਾ ਵੇਵ ਤੋਂ। ਇਹਨਾਂ ਵੱਲੋਂ ਬਾਖੂਬੀ ਦੱਸਿਆ ਗਿਆ ਕਿ Australia ਲਈ ਜੇਕਰ ਬੱਚੇ ਅਪਲਾਈ ਕਰਨਾ ਚਾਹੁੰਦੇ ਨੇ ਤਾਂ ਜੋ ਡਾਕੂਮੈਂਟ ਹੁਣ ਤੋਂ ਹੀ ਸ਼ੁਰੂ ਕਰ ਦੇਣ ਬਣਾਉਣੇ, ਕਿਉਂਕਿ ਫਿਰ ਉਹਨਾਂ ਨੂੰ ਅੱਗੇ ਜਾਣੀ ਕਿ ਸੌਖਾ ਰਹਿੰਦਾ। ਦੂਜੇ ਪਾਸੇ ਕੈਨੇਡਾ ਦੇ ਜੋ ਹੈਗਾ ਵਿਜ਼ਟਰ ਵੀਜ਼ਾ, ਉਹ ਕਾਫੀ ਲੱਗ ਰਹੇ ਨੇ ਤੇ ਲੋਕ ਆਪਣਾ ਅਪਲਾਈ ਕਰਕੇ ਚਾਹੇ ਇਹਨਾਂ ਤੋਂ ਲਵਾ ਲੈਣ। ਇਹਨਾਂ ਦਾ ਅਸੀਂ ਐਡਰੈਸ ਵੀ ਨਾਲ ਮੈਂਸ਼ਨ ਕਰਾਂਗੇ। ਵੀਜ਼ਾ ਵੇਵ ਵੱਲੋਂ ਲਗਾਤਾਰ ਫਰੀਦਕੋਟ ਦੇ ਵਿੱਚ ਸੇਵਾਵਾਂ ਦਿੱਤੀਆਂ ਜਾ ਰਹੀਆਂ ਤੇ ਕੋਈ ਵੀ Australia ਤੇ ਕੈਨੇਡਾ ਦੇ ਸੰਬੰਧਿਤ ਗੱਲਬਾਤ ਕਰਨੀ ਚਾਹੁੰਦਾ ਤੇ ਇਹਨਾਂ ਦੇ ਫਰੀਦਕੋਟ ਦਫ਼ਤਰ ਵਿੱਚ ਆ ਕੇ ਗੱਲ ਕਰ ਸਕਦਾ।